ਪੰਜਾਬ ਦੇ ਲਾਟਰੀ ਦੇ ਇਤਿਹਾਸ ਦੇ ਵਿੱਚ ਸਭ ਤੋਂ ਵੱਡਾ ਜੈਕਪੋਟ ਜਿਹੜਾ ਕੱਲ ਨਿਕਲਿਆ ਹੈਗਾ ਗਿਆਰਾਂ ਕਰੋੜ ਰੁਪਏ ਦਾ। ਅੱਜ ਤੱਕ ਮਤਲਬ ਇਦੋਂ ਵੱਡਾ ਜੈਕਪੋਟ ਨਾ ਨਿਕਲਿਆ ਤੇ ਨਾ ਕਦੇ ਆਇਆ। ਤਰਤਾਲੀਵਾਂ ਕਰੋੜਪਤੀ ਹੈ ਜਿਹੜਾ ਕੱਲ ਨਿਕਲਿਆ ਹੈਗਾ ਗਿਆਰਾਂ ਕਰੋੜ ਦਾ ਇਨਾਮ। ਇਹ ਤੋਂ ਪਹਿਲਾਂ ਅਸੀਂ ਬਿਆਲੀ ਬੰਦਿਆਂ ਨੂੰ ਕਰੋੜਪਤੀ ਹੋਰ ਬਣਾ ਚੁੱਕੇ ਹਾਂ। ਤਕਰੀਬਨ ਸਾਨੂੰ ਪੈਂਤੀ ਤੋਂ ਚਾਲੀ ਸਾਲ ਦੇ ਆਸ-ਪਾਸ ਹੋ ਗਏ ਨੇ ਲਾਟਰੀ ਦਾ ਕੰਮ ਕਰਦੇ ਹੋਏ ਨੂੰ। ਨਹੀਂ, ਹਲੇ ਪਤਾ ਨਹੀਂ ਲੱਗਿਆ ਹੈਗਾ। ਜਿਸ ਤਰ੍ਹਾਂ ਹੀ ਬੰਦਾ ਆਏਗਾ ਤਾਂ ਅਸੀਂ ਆਪ ਮੀਡੀਆ ਨੂੰ ਬੁਲਾ ਕੇ ਤੁਹਾਡਾ ਪ੍ਰੈਸ ਨੋਟ।
ਅੱਛਾ, ਤੁਹਾਡੇ ਕਾਊਂਟਰ ਤੋਂ ਨਿਕਲ
ਬਠਿੰਡਾ ਦੇ ਵਿੱਚ ਦੀਵਾਲੀ ਬੰਪਰ ਲਾਟਰੀ ਖਰੀਦਣ ਵਾਲੇ ਬੰਦੇ ਨੇ ਗਿਆਰਾਂ ਕਰੋੜ ਦਾ ਇਨਾਮ ਜਿੱਤਿਆ, ਪਰ ਇਹ ਇਨਾਮ ਜਿੱਤਣ ਵਾਲਾ ਬੰਦਾ ਅਜੇ ਤੱਕ ਲਾਪਤਾ ਹੈ। ਤਾਂ ਲਾਟਰੀ ਏਜੰਸੀ ਦੇ ਮਾਲਕ ਉਮੇਸ਼ ਕੁਮਾਰ ਨੇ ਦੱਸਿਆ ਕਿ ਪੰਜਾਬ ਸਰਕਾਰ ਦੀ ਦੀਵਾਲੀ ਬੰਪਰ ਲਾਟਰੀ ਦੀ ਟਿਕਟ ਉਹਨਾਂ ਦੀ ਏਜੰਸੀ ਤੋਂ ਵੇਚੀ ਗਈ। ਇਸ ਟਿਕਟ ਤੇ ਗਿਆਰਾਂ ਕਰੋੜ ਦਾ ਇਨਾਮ ਬਠਿੰਡੇ ਦੇ ਵਿੱਚ ਨਿਕਲਿਆ। ਉਮੇਸ਼ ਕੁਮਾਰ ਦਾ ਇਹ ਕਹਿਣਾ ਹੈ ਕਿ ਟਿਕਟ ਜਿੱਤਣ ਵਾਲੇ ਵਿਅਕਤੀ ਦੀ ਅਜੇ ਤੱਕ ਉਹਨਾਂ ਦੇ ਕੋਲ ਕੋਈ ਵੀ ਪਹੁੰਚ ਨਹੀਂ ਹੋਈ ਹੈ ਤੇ ਟਿਕਟ ਖਰੀਦਣ ਵਾਲੇ ਨੂੰ ਲੱਭ ਰਹੇ ਨੇ ਤੇ ਹਰ ਇੱਕ ਸੰਭਵ ਕੋਸ਼ਿਸ਼ ਵੀ ਕਰ ਰਹੇ ਨੇ।
ਕੀ ਨਾ ਭਾਜੀ ਆਪਣਾ?
ਮੇਰਾ ਨਾਮ ਉਮੇਸ਼ ਕੁਮਾਰ ਹੈ ਜੀ, ਮੈਂ ਰਤਨ ਲਾਟਰੀ ਏਜੰਸੀ ਦਾ ਪ੍ਰੋਪਰਾਈਟਰ ਹਾਂ।
ਤੁਹਾਡੇ ਲਾਟਰੀ ਸਟਾਲ ਤੋਂ ਜਿਹੜੀ ਟਿਕਟ ਨਿਕਲੀ ਹੈ, ਗਿਆਰਾਂ ਕਰੋੜ ਦਾ ਬੰਪਰ ਨਿਕਲਿਆ ਜਿਹੜਾ, ਤਾਂ ਕੀ ਕਹਿਣਾ ਚਾਹੋਗੇ ਤੁਸੀਂ? ਕਿੰਨਵਾਂ ਇਹ ਬੰਪਰ ਹੈ ਹੁਣ ਤੱਕ ਦਾ? ਤੁਹਾਡੇ ਕਿੰਨੇ ਨਾਮ ਨਿਕਲੇ ਨੇ?
ਅ, ਸਰ, ਇਹ ਸਾਡੇ ਕੋਲੋਂ ਤਰਤਾਲੀਵਾਂ ਕਰੋੜਪਤੀ ਹੈ ਜਿਹੜਾ ਕੱਲ ਨਿਕਲਿਆ ਹੈਗਾ ਗਿਆਰਾਂ ਕਰੋੜ ਦਾ ਇਨਾਮ। ਇਹ ਤੋਂ ਪਹਿਲਾਂ ਅਸੀਂ ਬਿਆਲੀ ਬੰਦਿਆਂ ਨੂੰ ਕਰੋੜਪਤੀ ਹੋਰ ਬਣਾ ਚੁੱਕੇ ਹਾਂ। ਤਕਰੀਬਨ ਸਾਨੂੰ ਪੈਂਤੀ ਤੋਂ ਚਾਲੀ ਸਾਲ ਦੇ ਆਸ-ਪਾਸ ਹੋ ਗਏ ਨੇ ਲਾਟਰੀ ਦਾ ਕੰਮ ਕਰਦੇ ਹੋਏ ਨੂੰ। ਔਰ
ਅੱਛਾ, ਇਹ ਦੱਸੋ, ਸਭ ਤੋਂ ਵੱਡਾ ਇਨਾਮ ਜਿਹੜਾ ਦੀਵਾਲੀ ਬੰਪਰ ਦਾ ਸੀਗਾ ਪੰਜਾਬ ਦਾ, ਗਿਆਰਾਂ ਕਰੋੜ ਦਾ ਸੀਗਾ ਇਹ?
ਹਾਂਜੀ ਹਾਂਜੀ ਪੰਜਾਬ ਦੇ ਲਾਟਰੀ ਦੇ ਇਤਿਹਾਸ ਦੇ ਵਿੱਚ ਸਭ ਤੋਂ ਵੱਡਾ ਜੈਕਪੋਟ ਜਿਹੜਾ ਕੱਲ ਨਿਕਲਿਆ ਹੈਗਾ ਗਿਆਰਾਂ ਕਰੋੜ ਰੁਪਏ ਦਾ। ਅੱਜ ਤੱਕ ਮਤਲਬ ਇਦੋਂ ਵੱਡਾ ਜੈਕਪੋਟ ਨਾ ਨਿਕਲਿਆ ਤੇ ਨਾ ਕਦੇ ਆਇਆ।
ਸਰ, ਜੇ ਗੱਲ ਕਰੀਏ, ਆਇਡੈਂਟੀਫਾਈ ਹੋ ਗਿਆ ਬੰਦਾ ਜੀ?
ਨਹੀਂ, ਹਲੇ ਪਤਾ ਨਹੀਂ ਲੱਗਿਆ ਹੈਗਾ। ਜਿਸ ਤਰ੍ਹਾਂ ਹੀ ਬੰਦਾ ਆਏਗਾ ਤਾਂ ਅਸੀਂ ਆਪ ਮੀਡੀਆ ਨੂੰ ਬੁਲਾ ਕੇ ਤੁਹਾਡਾ ਪ੍ਰੈਸ ਨੋਟ।
ਅੱਛਾ, ਤੁਹਾਡੇ ਕਾਊਂਟਰ ਤੋਂ ਨਿਕਲੀ ਹੈ ਲਾਟਰੀ, ਕਿੰਨੀ ਕੁ ਖੁਸ਼ੀ ਮਹਿਸੂਸ ਹੋ ਰਹੀ ਹੈ?
ਹਾਂਜੀ, ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ ਜੀ। ਰਤਨ ਲਾਟਰੀ ਏਜੰਸੀ ਨੇ ਇੱਕ ਨਵਾਂ ਇਤਿਹਾਸ ਰਚਿਆ ਹੈਗਾ, ਸਭ ਤੋਂ ਵੱਡਾ ਜੈਕਪੋਟ ਮਤਲਬ ਪਬਲਿਕ ਨੂੰ ਦੇ ਕੇ।
ਜਿਹੜਾ ਨਿਕਲਿਆ ਪੰਜਾਬ ਦੇ ਵਿੱਚ ਹੀ ਹੈ?
ਅ, ਨਹੀਂ, ਇਹ ਤਾਂ ਦੇਖੋ ਵਿਨਰ ਆਏਗਾ, ਉਸ ਤੋਂ ਬਾਅਦ ਹੀ ਪਤਾ ਲੱਗੇਗਾ।
ਮਤਲਬ।
ਮਤਲਬ ਵੈਸੇ ਜ਼ਿਆਦਾ ਚਾਂਸਸ ਤੇ ਇਹੀ ਹੈ ਵੀ ਬਠਿੰਡਾ ਜਾਂ ਬਠਿੰਡਾ ਦੇ ਸਰਾਊਂਡਿੰਗ ਕੋਈ ਏਰੀਆ, ਕੋਈ ਪਿੰਡ ਹੋਵੇ ਜਾਂ ਕੁਛ ਹੈ, ਬਾਕੀ ਬਾਰਡਰ ਏਰੀਆ ਲੱਗਦਾ ਹੈ।
ਜਿਵੇਂ ਸਰ, ਜਿਵੇਂ ਤੁਸੀਂ ਨੋਟ ਕਰਦੇ ਹੋ ਨੰਬਰ ਵੀ ਬੰਦੇ ਦਾ ਨੋਟ ਕਰਦੇ ਹੋ, ਨਾਮ, ਨੰਬਰ, ਤੇ ਤੁਸੀਂ ਨੋਟ ਨਹੀਂ ਕੀਤਾ ਸੀ?
ਸੰਪਰਕ ਹੋਇਆ?
ਕਰਦੇ ਆ ਸਰ, ਲੇਕਿਨ ਕਈ ਬੰਦੇ ਨਹੀਂ ਨੋਟ ਕਰਵਾ ਕੇ ਜਾਂਦੇ, ਤਾਂ ਕਹਿੰਦੇ ਵੀ ਅਸੀਂ ਆਪਣੇ ਆਪ ਮਿਲਾ ਲਾਂਗੇ। ਜਿਹੜੇ ਅਸੀਂ ਲਿਸਟ ਸਾਡੇ ਕੋਲੇ ਹੈਗੀ ਸੀ, ਉਹਦੇ ਵਿੱਚ ਸਾਨੂੰ ਹਲੇ ਫਾਈਂਡ ਆਊਟ ਨਹੀਂ ਹੋਇਆ।
ਅੱਛਾ, ਲੱਡੂਆਂ ਦੀ ਟਰੇਆਂ ਅਹ, ਬਹੁਤ ਜ਼ਿਆਦਾ ਲੱਡੂ ਆਰਡਰ ਕੀਤੇ ਹੋਏ ਨੇਗੇ, ਖੁਸ਼ੀ ਬਹੁਤ ਹੈਗੀ ਤੁਹਾਨੂੰ?
ਬਿਲਕੁਲ।
ਪਹਿਲਾ ਇਨਾਮ ਤੁਹਾਡਾ ਪੰਜਾਬ ਦਾ ਗਿਆਰਾਂ ਕਰੋੜ ਦਾ, ਸੰਪਰਕ ਹੋ ਨਹੀਂ ਪਾਇਆ ਨ- ਬੰਦੇ ਨਾਲ?
ਬਿਲਕੁਲ ਜੀ, ਬਿਲਕੁਲ। ਨਹੀਂ, ਹਲੇ ਹਲੇ ਬੰਦਾ ਆਇਆ ਨਹੀਂ। ਆਏਗਾ, ਟਿਕਟ ਮਿਲਾਏਗਾ ਤਾਂ ਉਸ ਤੋਂ ਬਾਅਦ ਹੀ ਸਾਨੂੰ ਪਤਾ ਲੱਗੇਗਾ। ਅ, ਜਿਸ ਤਰ੍ਹਾਂ ਉਹ ਪਤਾ ਲੱਗਦਾ ਹੈ, ਨਾਲ ਦੀ ਨਾਲ ਅਸੀਂ ਮੀਡੀਆ ਨੂੰ ਬੁਲਾ ਕੇ ਤੁਹਾਡੇ ਰੂਬਰੂ ਕਰਾਂਗੇ।
ਰਤਨ।
ਠੀਕ ਹੈ, ਇਹ ਜਿਵੇਂ ਚੌਵੀ ਲੱਖ ਟਿਕਟ ਦੀ ਸਕੀਮ ਸੀ, ਤਕਰੀਬਨ ਵੀਹ ਬਾਈ ਲੱਖ ਟਿਕਟ ਦੇ ਆਸ-ਪਾਸ ਸੇਲ ਹੋਈ ਹੋਏਗੀ ਤੇ ਵੀਹ ਬਾਈ ਲੱਖ ਬੰਦੇ ਨੂੰ ਕੋਈ ਫਰਕ ਨਹੀਂ ਪਿਆ। ਤਾਂ ਦੇਖੋ, ਇੱਕ ਬੰਦੇ ਦੇ ਘਰ ਦੀਵਾਲੀ ਹੋ ਗਈ, ਗਿਆਰਾਂ ਕਰੋੜ ਰੁਪਏ ਦਾ ਉਹਨੇ ਇਨਾਮ ਜਿੱਤਿਆ। ਹੋਰ ਵੀ ਬਥੇਰੇ ਲੋਕਾਂ ਨੂੰ ਪ੍ਰਾਈਜ਼ਸ ਆਏ ਨੇ।
ਅਠੱਤੀ ਟੋਟਲ ਅਠੱਤੀ ਕਰੋੜ ਦੇ ਇਨਾਮ ਸੀਗੇ।
ਹਾਂ, ਅ, ਅਠੱਤੀ ਕਰੋੜ ਦੇ ਪ੍ਰਾਈਜ਼ਸ ਸੀਗੇ ਜੀ ਟੋਟਲ।
ਸਿਰਫ ਗਿਆਰਾਂ।
ਪੰਜਾਬ ਦੇ ਲਾਟਰੀ ਦੇ ਇਤਿਹਾਸ ਦੇ ਵਿੱਚ ਸਭ ਤੋਂ ਵੱਡਾ ਜੈਕਪੋਟ ਜਿਹੜਾ ਕੱਲ ਨਿਕਲਿਆ ਹੈਗਾ ਗਿਆਰਾਂ ਕਰੋੜ ਰੁਪਏ ਦਾ। ਅੱਜ ਤੱਕ ਮਤਲਬ ਇਦੋਂ ਵੱਡਾ ਜੈਕਪੋਟ ਨਾ ਨਿਕਲਿਆ ਤੇ ਨਾ ਕਦੇ।